1, 2 ਅਤੇ 3 ਪੋਹ ਦਾ ਇਤਿਹਾਸ। ਕਈ ਮਹੀਨਿਆਂ ਤੋਂ ਪਏ ਦੁਸ਼ਮਣ ਫੌਜ ਦੇ ਘੇਰੇ ਕਾਰਨ ਅਨੰਦਪੁਰ ਦੇ ਕਿਲ੍ਹੇ ਵਿੱਚ ਸਿੰਘ ਭੁੱਖੇ ਸਨ। ਉਹ ਰੁੱਖਾਂ ਦੇ ਪੱਤੇ ਅਤੇ ਛਿੱਲੜ ਖਾਣ ਲਈ ਮਜਬੂਰ ਹੋ ਚੁੱਕੇ ਸੀ। ਦੂਜੇ ਪਾਸੇ ਮੁਗਲ ਅਤੇ ਪਹਾੜੀ ਸੈਨਾ ਦੇ ਸੈਨਿਕ ਵੀ ਲੰਬੇ ਮੋਰਚੇ ਕਾਰਨ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਸੀ। ਜਦੋਂ ਦੁਸ਼ਮਣ ਸਿੰਘਾਂ ਦੇ ਹੌਸਲਿਆਂ ਨੂੰ ਤੋੜ ਨਾ ਸਕਿਆ ਤਾਂ ਉਹਨਾਂ ਨੇ ਆਪਣੇ ਦੋ ਸੈਨਿਕਾਂ ਹੱਥ ਗੁਰੂ ਜੀ ਨੂੰ ਇੱਕ ਚਿੱਠੀ ਲਿਖੀ, ਜਿਸ ਵਿੱਚ ਕੁਰਾਨ ਸ਼ਰੀਫ ਦੀ ਕਸਮ ਖਾਈ ਗਈ ਸੀ ਤੇ ਦੂਜੇ ਪਾਸੇ ਪਹਾੜੀ ਰਾਜਿਆਂ ਨੇ ਆਟੇ ਦੀ ਗਊ ਬਣਾ ਕੇ ਸੌਹਾਂ ਖਾਧੀਆਂ ਕਿ ਗੁਰੂ ਜੀ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਸੁਰੱਖਿਅਤ ਰਾਸਤਾ ਦੇਵਾਂਗੇ ਤੇ ਤੁਹਾਡੇ ਉੱਪਰ ਜਾਂ ਕਿਸੇ ਵੀ ਹੋਰ ਸਿੰਘ ਉੱਪਰ ਕੋਈ ਹਮਲਾ ਨਹੀਂ ਕਰਾਂਗੇ। ਗੁਰੂ ਸਾਹਿਬ ਤਾਂ ਪਹਿਲਾਂ ਹੀ ਜਾਣਦੇ ਸੀ ਕਿ ਇਹ ਇੱਕ ਸਿਆਸਤ ਹੈ ਤੇ ਇਹ ਧੋਖੇਬਾਜ਼ ਆਪਣੀ ਔਕਾਤ ਜ਼ਰੂਰ ਦਿਖਾਉਣਗੇ, ਪਰ ਕਿਲ੍ਹੇ ਦੇ ਬਾਕੀ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਵਿਚਾਰ ਸੀ ਕਿ ਕਿਲ੍ਹੇ ਨੂੰ ਹੁਣ ਛੱਡ ਦੇਣਾ ਚਾਹੀਦਾ ਹੈ। ਸੋ 3 ਪੋਹ ਦੇ ਦਿਨ ਸਿੰਘਾਂ ਅਤੇ ਗੁਰੂ ਸਾਹਿਬ ਦੇ ਵਿਚਕਾਰ ਵਿਚਾਰ ਚਰਚਾ ਹੁੰਦੀ ਹੈ। 4 ਪੋਹ ਦਾ ਇਤਿਹਾਸ। 4 ਪੋਹ ਵਾਲੇ ਦਿਨ ਦੁਸ਼ਮਣਾਂ ਵੱਲੋਂ ਖਾਧੀਆਂ ਕਸਮਾਂ ਦੀ ਪਰਖ ਕਰਨ ਲਈ guru gobind singh ji ਨੇ ਇੱਕ ਵਿਉਂਤ ਘੜੀ। ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਕੀਤਾ ਕਿ ਕਿਲ੍ਹੇ ਦੇ ਵਿੱਚੋਂ ਖਜ਼ਾਨਾ ਬਾਹਰ ਭੇਜਣ ਦਾ ਇੰਤਜ਼ਾਮ ਕਰੋ, ਬੈਲ ਗੱਡੀਆਂ ਤਿਆਰ ਕਰੋ। ਪਰ ਇਹ ਕੋਈ ਅਸਲ ਖਜ਼ਾਨਾ ਨਹੀਂ, ਬਲਕਿ ਪੁਰਾਣੀਆਂ ਟੁੱਟੀਆਂ ਜੁੱਤੀਆਂ, ਕੂੜਾ ਕਰਕਟ ਅਤੇ ਟੁੱਟੇ ਭਾਂਡੇ ਸਨ, ਜਿਨ੍ਹਾਂ ਨੂੰ ਬੋਰੀਆਂ ਵਿੱਚ ਭਰ ਦਿੱਤਾ ਗਿਆ ਅਤੇ ਉਹਨਾਂ ਨੂੰ ਬੈਲ ਗੱਡੀਆਂ ਉੱਪਰ ਲੱਦ ਕੇ ਉੱਪਰ ਕੀਮਤੀ ਰੇਸ਼ਮੀ ਕੱਪੜੇ ਪਾ ਦਿੱਤੇ ਗਏ। ਜਦੋਂ ਇਹ ਬੈਲ ਗੱਡੀਆਂ ਦਾ ਕਾਫਲਾ ਕਿਲ੍ਹੇ ਵਿੱਚੋਂ ਬਾਹਰ ਆਇਆ ਤਾਂ ਮਕਾਰ ਦੁਸ਼ਮਣ ਫੌਜ ਨੇ ਕਾਫਲੇ ਉੱਪਰ ਖਜ਼ਾਨਾ ਜਾਣ ਕੇ ਇਸ ਨੂੰ ਲੁੱਟਣ ਲਈ ਹਮਲਾ ਕਰ ਦਿੱਤਾ। ਪਰ ਜਦੋਂ ਉਹਨਾਂ ਨੇ ਇਹ ਬੋਰੀਆਂ ਨੂੰ ਖੋਲ੍ਹ ਕੇ ਦੇਖਿਆ ਤਾਂ ਇਸ ਵਿੱਚੋਂ ਕੂੜਾ ਕਰਕਟ ਤੇ ਟੁੱਟੇ ਭਾਂਡੇ ਨਿਕਲੇ। ਸੋ ਇਹ ਦੇਖ ਕੇ ਸਿੰਘਾਂ ਦੀਆਂ ਵੀ ਅੱਖਾਂ ਖੁੱਲ੍ਹ ਗਈਆਂ। ਗੁਰੂ ਸਾਹਿਬ ਨੇ ਸਾਬਤ ਕਰ ਦਿੱਤਾ ਕਿ ਦੁਸ਼ਮਣ ਦੀ ਨੀਅਤ ਖੋਟੀ ਹੈ। ਦੁਸ਼ਮਣ ਬੇਨਕਾਬ ਹੋ ਚੁੱਕਾ ਸੀ, ਪਰ ਫਿਰ ਵੀ ਕੁਝ ਸਿੰਘਾਂ ਦੇ ਕਹਿਣ ਤੇ ਵਾਅਦੇ ਮੁਤਾਬਕ ਕਿਲ੍ਹਾ